ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੋਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਆਸ਼ਾ ਕਰਦੀ ਹਾਂ ਮੇਰੀ ਪਿਆਰੀ ਪਿਆਰੀ YouTube family ਠੀਕ ਠਾਕ ਹੋਊਗੀ, ਵਧੀਆ ਹੋਊਗੀ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤ ਰੱਖਣ ਜੀ। ਲਓ ਜੀ, ਦਿਨ ਹੋ ਗਿਆ ਐਤਵਾਰ ਦਾ ਤੇ ਟਾਈਮ ਇੱਥੇ ਸਵੇਰ ਦਾ ਹੋ ਗਿਆ, ਸਵੇਰ ਦਾ ਟਾਈਮ ਹੈ। ਔਰ ਅੱਜ ਕਈ ਦਿਨਾਂ ਬਾਅਦ ਮੀਂਹ ਪੈਣ ਤੋਂ ਬਾਅਦ ਆਪਾਂ ਬਾਹਰ ਦੀ ਸਾਫ਼ ਸਫਾਈ ਕਰਨ ਲੱਗੇ ਹਾਂ, ਕਿਉਂਕਿ ਹੁਣ ਤੱਕ ਡੇਲੀ ਮੀਂਹ ਆ ਜਾਂਦਾ ਸੀ। ਕਦੇ ਸਵੇਰ ਨੂੰ ਆ ਗਿਆ, ਕਦੇ ਰਾਤ ਨੂੰ ਆ ਗਿਆ, ਕਦੇ ਦੁਪਹਿਰ ਨੂੰ ਆ ਗਿਆ, ਕਦੇ ਕਿਣਮਿਣ ਹੋ ਗਈ ਤੇ ਕਦੇ ਸ਼ਾਮ ਨੂੰ ਆ ਗਿਆ। ਤੇ ਇਸ ਕਰਕੇ ਵਿਹੜੇ ਸੁੱਕਦੇ ਨਹੀਂ ਸੀਗੇ ਤੇ ਇੱਧਰ ਝਾੜੂ ਵਗੈਰਾ ਲੱਗਦਾ ਨਹੀਂ ਸੀਗਾ। ਤੇ ਕੱਲ੍ਹ ਜਿਵੇਂ ਮੀਂਹ ਨਹੀਂ ਆਇਆ ਤੇ ਹਵਾ ਚੱਲੀ, ਤੇ ਹਵਾ ਚੱਲਣ ਕਰਕੇ ਰੇਤਾ ਵਗੈਰਾ ਸੁੱਕ ਗਿਆ ਤੇ ਉੱਡ ਕੇ ਵੀ ਕਾਫੀ ਆ ਗਿਆ। ਕੁਛ ਇੰਨੇ ਦਿਨਾਂ ਦਾ ਫਿਰ ਇੱਧਰ ਬੋਕਰ ਝਾੜੂ ਨਿਕਲਿਆ ਨਹੀਂ ਸੀ, ਕਿਉਂਕਿ ਗਿੱਲੇ ਵਿਹੜੇ ਸੁੰਭਰਨੇ ਬਹੁਤ ਔਖੇ ਹੋ ਜਾਂਦੇ ਆ। ਤੇ ਇਸ ਕਰਕੇ ਅੱਜ ਆਪਾਂ ਸਵੇਰੇ ਸਵੇਰੇ ਇਹਨਾਂ ਦੀ ਸਾਫ਼ ਸਫਾਈ ਕਰ ਰਹੇ ਸੀਗੇ। ਵੈਸੇ ਮੀਂਹ ਪੈਣ ਤੋਂ ਬਾਅਦ ਵੀ ਖਲਾਰਾ ਵੀ ਪੈ ਹੀ ਜਾਂਦਾ। ਉੱਦਾਂ ਤਾਂ ਬਹੁਤ ਵਧੀਆ, ਥੋੜ੍ਹੀ ਠੰਡ ਹੋ ਗਈ, ਮੌਸਮ ਵਧੀਆ ਹੋ ਗਿਆ ਤੇ ਬੂਟੇ ਵਗੈਰਾ ਨੂੰ ਪਾਣੀ ਵੀ ਪੈ ਗਿਆ, ਹੈ ਨਾ। ਪਰ ਇਹ ਗੱਲ ਹੈ ਵੀ ਰੇਤਾ ਵਗੈਰਾ ਕਾਫੀ ਜੰਮ ਗਿਆ ਨਾ, ਜਿਵੇਂ ਛੱਤਾਂ ਤੋਂ ਆ ਜਾਂਦਾ ਆ ਜਾਂ ਫਿਰ ਜਿਹੜੇ ਗਮਲਿਆਂ 'ਚ ਪਾਣੀ ਪੈਣ ਤੋਂ ਬਾਅਦ ਗਮਲਿਆਂ 'ਚੋਂ ਨਿਕਲਿਆ ਤੇ ਉਹ ਸਾਰਾ ਇੱਧਰ ਰੇਤਾ ਰੂਤਾ ਜੰਮ ਗਿਆ। ਤੇ ਇਸ ਕਰਕੇ ਮੈਂ ਅੱਜ ਸਵੇਰੇ ਸਵੇਰੇ ਹੀ ਮੈਂ ਕਿਹਾ ਚਲੋ ਪਹਿਲਾਂ ਅੱਜ ਬਾਹਰਲੀ ਸਾਫ਼ ਸਫਾਈ ਕਰਦੀ ਹਾਂ, ਕਿਉਂਕਿ ਫਿਰ ਬਾਅਦ ਵਿੱਚ ਇੱਥੇ ਹੋ ਜਾਣੀ ਹੈ ਗਰਮੀ, ਇੱਥੇ ਸਾਫ਼ ਸਫਾਈ ਹੋਣੀ ਨੀ ਗੀ। ਕਮਰਿਆਂ 'ਚ ਲੋਬੀ ਤਾਂ ਬਾਅਦ ਵਿੱਚ ਵੀ ਹੋ ਜਾਂਦੀ ਆ। ਵੈਸੇ ਮੇਰਾ ਰੂਟੀਨ ਜਿਹੜਾ ਬਹੁਤ ਬਿਜ਼ੀ ਚੱਲ ਰਿਹਾ, ਬਹੁਤ ਕੰਮਕਾਜ ਹੋ ਰਿਹਾ ਨਾ। ਮੈਨੂੰ ਤਾਂ ਐਂ ਲੱਗਦਾ ਵੀ ਬਸ ਬਹੁਤ ਜ਼ਿਆਦਾ ਕੰਮਕਾਜ ਹੈ ਨਾ। ਬੜੀ ਮੁਸ਼ਕਿਲ ਦੇ ਨਾਲ ਟਾਈਮ ਕੱਢੀਦਾ ਵੀਡੀਓਜ਼ ਵਾਸਤੇ, ਬਹੁਤ ਬਿਜ਼ੀ ਹੋਏ ਪਏ ਆ। ਚਲੋ ਜੀ, ਇੱਧਰ ਝਾੜੂ ਕੱਢਣ ਤੋਂ ਬਾਅਦ ਆਪਾਂ ਦੂਜੀ ਸਾਈਡ ਇੱਧਰ ਲੱਗ ਗਏ ਸੀਗੇ। ਤਾਂ ਮੇਰੀ ਆਦਤ ਹੈ ਵੀ ਜਦੋਂ ਵੀ ਮੈਂ ਇੱਧਰ ਝਾੜੂ ਕੱਢਦੀ ਹਾਂ ਤਾਂ ਨਾਲ ਥੋੜ੍ਹਾ ਬਹੁਤੇ ਗਮਲਿਆਂ ਦੀ ਸਫਾਈ ਜ਼ਰੂਰ ਕਰ ਦਿੰਦੀ ਹਾਂ ਨਾ, ਗਮਲਿਆਂ ਦੇ ਵਿੱਚੋਂ ਘਾਹ ਫੂਸ ਕੱਢ ਦਿੰਦੀ ਹਾਂ। ਤੇ ਆਹ ਗਮਲੇ ਦੇ ਵਿੱਚ ਨਾ ਪਾਣੀ ਪੈਣ ਤੋਂ ਬਾਅਦ ਰੇਤਾ ਜਿਹਾ ਨਿਕਲਿਆ ਆ ਮੀਂਹ ਪੈਣ ਤੋਂ ਬਾਅਦ। ਇਹ ਨਾ ਜਦੋਂ ਰਾਜਿੰਦਰ ਨੇ ਘਰੇ ਬਣਾਏ ਸੀਗੇ ਤੇ ਉਸ ਵਿੱਚ ਡਿੱਕਰੀ ਰੱਖੀ ਸੀ, ਸ਼ਾਇਦ ਡਿੱਕਰੀ ਛੋਟੀ ਰਹਿ ਗਈ ਜਾਂ ਡਿੱਕਰੀ ਟੁੱਟ ਗਈ ਭਾਰ ਨਾਲ, ਪਤਾ ਨਹੀਂ ਕਿਵੇਂ, ਤੇ ਇਸ ਵਿੱਚ ਰੇਤਾ ਜਿਹਾ ਕਾਫੀ ਨਿਕਲ ਗਿਆ। ਤੇ ਮੈਂ ਹੁਣ ਇਹ ਵੇਟ ਕਰ ਰਹੀ ਸੀਗੀ, ਮੈਂ ਕਿਹਾ ਮੀਂਹ ਰੁਕਣ ਤਾਂ ਫਿਰ ਪਹਿਲਾਂ ਮੈਂ ਰੇਤਾ ਚੱਕਾਂ, ਕਿਉਂਕਿ ਜਦੋਂ ਤੇਜ਼ ਮੀਂਹ ਆਉਂਦਾ ਫਿਰ ਰੇਤਾ ਵਹਿ ਵਹਿ ਕੇ ਸਾਰਾ ਵਿਹੜੇ ਦੇ ਵਿੱਚ ਆ ਜਾਂਦਾ ਆ। ਤੇ ਅੱਜ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨ ਲੱਗੀ ਹੋਈ ਸੀਗੀ। ਦੇਖੋ ਗਮਲੇ ਤਾਂ ਬਹੁਤ ਵਧੀਆ ਤੇ ਬਹੁਤ ਵੱਡੇ ਬਣੇ ਹੋਏ ਆ ਨਾ, ਪਰ ਜਿਹੜਾ ਆਹ ਕੰਮ ਮੁਸ਼ਕਿਲ ਆ ਜਿਹੜਾ ਹੁਣ ਇਹਨਾਂ 'ਚੋਂ ਰੇਤਾ ਨਿਕਲਣ ਲੱਗ ਗਿਆ, ਕਿਉਂਕਿ ਜੇ ਇਹਨਾਂ ਨੂੰ ਸਾਫ਼ ਕਰਨਾ ਤਾਂ ਫਿਰ ਪਹਿਲਾਂ ਸਾਰੇ ਬੂਟੇ ਕੱਢ ਕੇ, ਰੇਤਾ ਵਗੈਰਾ ਕੱਢ ਕੇ ਫਿਰ ਵਿੱਚ ਡਿੱਕਰੀ ਵਗੈਰਾ ਰੱਖਣੀ ਪਊਗੀ। ਬਹੁਤ ਮਿਹਨਤ ਦਾ ਕੰਮ ਹੋ ਜਾਂਦਾ ਹੈ ਨਾ। ਤੇ ਪਰ ਬੜੀ ਮੁਸ਼ਕਿਲ ਹੋ ਜਾਂਦੀ ਹੈ ਜਦੋਂ ਮੀਂਹ ਆ ਜਾਂਦਾ ਜਾਂ ਥੋੜ੍ਹਾ ਜ਼ਿਆਦਾ ਪਾਣੀ ਪੈ ਜਾਵੇ ਤਾਂ ਪਾਣੀ ਦੇ ਨਾਲ ਰੇਤਾ ਵੀ ਨਿਕਲ ਜਾਂਦਾ ਆ।
ਇੱਕ ਅਸੀਂ ਸੋਚ ਰਹੇ ਸੀਗੇ ਵੀ ਜਿੱਦਾਂ ਬਾਹਰ ਗਾਰਡਨ ਬਣਾ ਲਿਆ, ਉੱਥੇ ਸਾਈਡਾਂ 'ਤੇ ਰੱਖ ਦਈਏ, ਉਹ ਵੀ ਨਹੀਂ ਸੈੱਟ ਹੋਣੇ ਕਿਉਂਕਿ ਗਮਲੇ ਥੋੜ੍ਹੇ ਜਿਹੇ ਵੱਡੇ ਆ ਨਾ। ਉਸ ਤੋਂ ਬਾਅਦ ਜੀ ਆਪਾਂ ਇੱਧਰ ਆ ਗਏ ਸੀ ਗੈਰੇਜ ਦੀ ਸਾਫ਼ ਸਫਾਈ ਕਰਨ ਵਾਸਤੇ। ਇੱਧਰ ਇੱਕ ਪਾਸੇ ਤਾਂ ਸਾਫ਼ ਕਰਕੇ ਗੰਢੇ ਵਗੈਰਾ ਪਾ ਰੱਖੇ ਆ ਤੇ ਹਜੇ ਕਣਕ ਵਗੈਰਾ ਲਿਆ ਕੇ ਡਰਮ 'ਚ ਪਾਉਣੀ ਆ, ਉਹ ਕੰਮ ਸਾਡਾ ਲੇਟ ਹੀ ਹੋ ਗਿਆ। ਤੇ ਵੈਸੇ ਮੈਂ ਇੱਧਰ ਨਾ ਸਾਡੇ ਬਣਾ ਰੱਖੇ ਆ ਖਲ ਰੱਖਣ ਵਾਲੇ ਹੈ ਨਾ, ਉੱਥੇ ਵੈਸੇ ਤਾਂ ਰੱਖਦੇ ਨਹੀਂ, ਹੁਣ ਲੋਹੇ ਦਾ ਸਮਾਨ ਸਮੂਨ ਰੱਖ ਲੈਂਦੇ, ਉਹ ਕੱਲ੍ਹ ਸਾਫ਼ ਕੀਤਾ ਸੀਗਾ। ਬਸ ਉਸ 'ਤੇ ਮੈਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਸਾਫ਼ ਸਫਾਈ ਕਰਨ 'ਤੇ। ਹਾਂ, ਫਿਰ ਇੱਧਰ ਹੈ ਵੀ ਹੁਣ ਜਿਵੇਂ ਸਕੂਟਰੀ ਮੋਟਰਸਾਈਕਲ ਖੜ੍ਹਾ ਕਰਦੇ ਤੇ ਉਸ ਨਾਲ ਰੇਤਾ ਵਗੈਰਾ ਕਾਫੀ ਆ ਜਾਂਦਾ, ਕਿਉਂਕਿ ਹੁਣ ਗਲੀਆਂ ਦੇ ਵਿੱਚ ਤਾਂ ਪਾਣੀ ਖੜ੍ਹਾ ਆ ਤੇ ਰੇਤਾ ਟਾਇਰਾਂ ਦੇ ਨਾਲ ਲੱਗ ਕੇ ਕਾਫੀ ਆ ਜਾਂਦਾ ਨਾ, ਤੇ ਇਸ ਕਰਕੇ ਇੱਧਰ ਵੀ ਰੇਤਾ ਰੂਤਾ ਆ ਗਿਆ, ਇਹ ਵੀ ਸਾਫ਼ ਕਰ ਰਹੀ ਸੀ ਮੈਂ। ਤੇ ਆ ਦੇਖੋ ਜੀ, ਸਕੂਟਰੀ ਵੀ ਜਿਵੇਂ ਗਾਰੇ ਦੇ ਵਿੱਚ ਜਾ ਜਾ ਕੇ, ਮੈਂ ਕਿਹਾ ਇਹਨੂੰ ਵੀ ਸਾਫ਼ ਕਰ ਲਓ, ਕਿਵੇਂ ਰੇਤਾ ਚੜ੍ਹਿਆ ਪਿਆ ਇਸ 'ਤੇ। ਤੇ ਜਿਵੇਂ ਇਹ ਪੱਕੀ ਥਾਂ 'ਤੇ ਆਉਂਦੇ ਤਾਂ ਬਹੁਤ ਰੇਤਾ ਨਾਲ ਹੀ ਆ ਜਾਂਦਾ ਹੈ, ਤੇ ਤਾਂ ਕਰਕੇ ਫਿਰ ਮੈਨੂੰ ਸਾਫ਼ ਸਫਾਈ ਕਰਨ ਦਾ ਕੰਮ ਵੱਧ ਜਾਂਦਾ ਤੇ ਮੀਂਹ ਪੈਣ ਤੋਂ ਬਾਅਦ ਯਾਨੀ ਕਿ ਕੰਮ ਜ਼ਿਆਦਾ ਹੀ ਵੱਧ ਗਿਆ। ਤੇ ਉਸ ਤੋਂ ਬਾਅਦ ਆਪਾਂ ਇੱਧਰ ਵਿਹੜੇ ਦੀ ਸਾਫ਼ ਸਫਾਈ ਕਰ ਰਹੇ ਸੀਗੇ। ਇੱਧਰ ਸਾਰਾ ਰੇਤਾ ਆ ਕੇ ਜੰਮ ਗਿਆ ਤੇ ਹੁਣ ਇਹਨੂੰ ਚੱਕਣ ਤੇ ਬਹੁਤ ਟਾਈਮ ਲੱਗ ਜੂਗਾ, ਘੱਟੋ ਘੱਟ ਮੈਨੂੰ ਇੱਕ ਘੰਟਾ ਵਿਹੜੇ ਦੇ ਵਿੱਚ ਲੱਗ ਜਾਣਾ, ਕਿਉਂਕਿ ਜਿਹੜਾ ਰੇਤਾ ਆ ਇਹ ਹੌਲੀ ਹੌਲੀ ਹੂੰਝ ਕੇ ਚੱਕ ਹੁੰਦਾ ਆ। ਤਾਂ ਫਿਰ ਮੈਂ ਇੱਥੇ ਢੇਰੀਆਂ ਵੀ ਲਾ ਰਹੀ ਸੀ ਨਾਲ ਦੀ ਨਾਲ ਰੇਤਾ ਇਕੱਠਾ ਕਰਕੇ। ਸੱਟ ਤਾਂ ਮੈਂ ਘਰੇ ਰਹੀ ਸੀ ਕਿਉਂਕਿ ਹੈ ਰੇਤਾ ਹੀ ਆ, ਹੋਰ ਕੁਛ ਨਹੀਂ ਗਾ, ਮਿੱਟੀ ਰੇਤਾ ਆ। ਤੇ ਇਸ ਨੂੰ ਮੈਂ ਜਿੱਧਰਲੀ ਸਾਈਡ ਹਜੇ ਉੱਥੇ ਪੱਕਾ ਥਾਂ ਕਰਨ ਵਾਲਾ ਪਿਆ ਉੱਧਰ ਰੱਖ ਸਿੱਟ ਦਿੰਦੀ ਹੁੰਦੀ ਆ, ਬਾਹਰ ਨਹੀਂ ਸਿੱਟ ਕੇ ਆਈਦਾ ਕਿਉਂਕਿ ਕੂੜਾ ਹੁੰਦਾ ਜਿਹੜਾ ਉਹ ਤਾਂ ਬਾਹਰ ਸਿੱਟ ਦਈਦਾ ਆ। ਤੇ ਨਾਲ ਹੀ ਮੈਂ ਇੱਧਰ ਬੂਟਿਆਂ 'ਚ ਦੇਖ ਰਹੀ ਸੀਗੀ ਵੀ ਕੋਈ ਘਾਹ ਘੂਹ ਪੱਟਣ ਵਾਲਾ ਹੈਗਾ ਤਾਂ ਉਹ ਵੀ ਪੱਟਦਾ। ਮੈਂ ਕੱਲ੍ਹ ਹੀ ਰਾਜਵਿੰਦਰ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਹੁਣ ਮੇਰਾ ਰੂਟੀਨ ਜਿਹੜਾ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ, ਮੈਨੂੰ ਐਂ ਲੱਗ ਰਿਹਾ ਨਾ ਵੀ ਜਿਵੇਂ ਕਹਿੰਦੇ ਹੁੰਦੇ ਨਾ ਵੀ ਸਿਰ ਤੋਂ ਪਾਣੀ ਟੱਪ ਗਿਆ, ਉਸੇ ਤਰ੍ਹਾਂ ਹੁਣ ਮੈਨੂੰ ਐਂ ਲੱਗਦਾ ਵੀ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ। ਤੇ ਮੈਨੂੰ ਐਂ ਵੀ ਮੈਂ ਕੋਈ ਹੈਲਪਰ ਰੱਖ ਲਾਂ ਨਾ, ਜੇ ਕੋਈ ਮਿਲਦਾ ਤਾਂ। ਬੜੀ ਮੁਸ਼ਕਿਲ ਨਾਲ ਹੈਲਪਰ ਕਿਹੜਾ ਮਿਲਦੇ ਆ ਨਾ, ਕਿਉਂਕਿ ਸਾਫ਼ ਸਫਾਈ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਜਗ੍ਹਾ ਕਾਫੀ ਬਣ ਜਾਂਦੀ ਆ ਤੇ ਜਿਵੇਂ ਘਰ ਦੇ ਹੋਰ ਵੀ ਕੰਮ ਕਾਜ ਕਰਨੇ, ਪਸ਼ੂਆਂ ਦਾ ਹੋ ਗਿਆ, ਦੁੱਧ ਘਿਓ ਸਾਂਭਣਾ ਕੱਢਣਾ ਤੇ ਰੋਟੀ ਪਾਣੀ ਦਾ ਕਰਨਾ, ਇਸ 'ਚ ਵੀ ਬਹੁਤ ਟਾਈਮ ਚਲਾ ਜਾਂਦਾ। ਫਿਰ ਟਿਊਸ਼ਨਸ ਵੀ ਪੜ੍ਹਾਉਣੀਆਂ। ਅੱਜ ਸੰਡੇ ਕਰਕੇ ਮੇਰੇ ਕੋਲ ਟਾਈਮ ਥੋੜ੍ਹਾ ਜ਼ਿਆਦਾ ਸੀਗਾ। ਜਿਵੇਂ ਹੁਣ ਕੱਪੜੇ ਧੋਣੇ, ਪ੍ਰੈਸ ਕਰਨੇ, ਘੱਟੋ ਘੱਟ ਇਸ 'ਤੇ ਹੀ ਤਿੰਨ ਘੰਟੇ ਲੱਗ ਜਾਂਦੇ ਜੇ ਆਪਾਂ ਧੋ ਕੇ ਉਸ ਨੂੰ ਪ੍ਰੈਸ ਕਰਕੇ ਰੱਖਦੇ ਹਾਂ। ਤਾਂ ਮੈਂ ਸੋਚ ਰਹੀ ਸੀ ਕਿ ਮੈਂ ਕਿਹਾ ਬਹੁਤ ਕੰਮ ਕਾਜ ਹੋ ਗਏ ਆ ਮੇਰੇ, ਮੇਰਾ ਰੂਟੀਨ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ। ਇੱਕ ਮੈਂ YouTube ਵਾਲਾ ਪੰਗਾ ਲੈ ਰੱਖਿਆ ਹੈ ਨਾ, ਬਸ ਸ਼ੌਂਕ ਜ਼ਿਆਦਾ ਹੈ ਤੇ ਕੰਮ ਜਿਵੇਂ ਕਿ ਜ਼ਿਆਦਾ ਹੋ ਗਏ ਤੇ ਟਾਈਮ ਘੱਟ ਜਾ ਘੱਟਦਾ ਜਾ ਰਿਹਾ ਨਾ। ਤੇ ਚਲੋ ਜੀ, ਬਸ ਇੰਨਾ ਵੀ ਇੱਥੇ ਤੱਕ ਮਿਹਨਤ ਕਰਕੇ ਆਏ ਹਾਂ ਤੇ ਹੁਣ ਅੱਗੇ ਛੱਡਣਾ ਕੱਲ੍ਹ ਹੀ ਇਸ ਨੂੰ, ਬਸ ਇਹ ਸੋਚ ਕੇ ਫੇਰ ਲੱਗੇ ਰਹੀਦਾ ਆ। ਪਰ ਮੈਂ ਕੋਸ਼ਿਸ਼ ਕਰੂੰਗੀ ਵੀ ਕੋਈ ਹੈਲਪਰ ਹੁਣ ਰੱਖਾਂ ਹੈ ਨਾ, ਕਿਉਂਕਿ ਜਿਵੇਂ ਇਹਨਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ, ਅੱਗੇ ਤਾਂ ਮੈਨੂੰ ਇਹਨਾਂ ਦੀ ਹੈਲਪ ਬਹੁਤ ਮਿਲ ਜਾਂਦੀ ਸੀ, ਸਪੋਰਟ ਮਿਲ ਜਾਂਦੀ ਸੀ ਕੰਮ ਕਾਜ ਦੇ ਵਿੱਚ, ਪਰ ਹੁਣ ਜਿਵੇਂ ਕਿ ਸਾਰੇ ਕੰਮ ਕਾਜ ਖੁਦ ਕਰਨੇ ਪੈਂਦੇ ਆ, ਤੇ ਤਾਂ ਕਰਕੇ ਮੈਂ ਸੋਚ ਰਹੀ ਸੀਗੀ ਵੀ ਕੋਈ ਮਿਲ ਜੇ ਤਾਂ ਬਹੁਤ ਵਧੀਆ ਆ, ਹੈਲਪ ਹੋ ਜਿਆ ਕਰੂਗੀ।
ਤੇ ਲਓ ਜੀ, ਇੱਥੇ ਆਪਾਂ ਨਾਲ ਦੀ ਨਾਲ ਹੀ ਘਾਹ ਘੂ ਕੱਢਤਾ ਤੇ ਇੱਥੇ ਮੰਮੀ ਵੀ ਬੈਠੇ ਸੀ, ਗੱਲਾਂ ਬਾਤਾਂ ਕਰ ਰਹੇ ਸੀਗੇ। ਮੰਮੀ ਕਹਿੰਦੇ ਨਾ ਵੀ ਜਿਹੜੀ ਕੱਦੂਆਂ ਦੀ ਵੇਲ ਹੈ ਉਹਨੂੰ ਵੀ ਆਪਾਂ ਧੂਣੀ ਦਈਏ ਤੇ ਉਸ ਨੂੰ ਵੀ ਸਪੋਰਟ ਦੇ ਦਈਏ ਨਾ, ਜਿਵੇਂ ਕਿ ਤਾਂਹ ਚੜ੍ਹਨ ਵਾਸਤੇ ਸਪੋਰਟ ਚਾਹੀਦੀ ਹੁੰਦੀ ਹੈ। ਹੁਣ ਮੀਂਹ ਪੈਣ ਤੋਂ ਬਾਅਦ ਉਹ ਕਾਫੀ ਵੱਧ ਗਈ ਆ ਤੇ ਫਿਰ ਉਸ ਤੋਂ ਬਾਅਦ ਅਸੀਂ ਦਿੱਤੀ ਧੂਣੀ। ਤੇ ਇੱਧਰ ਆਹ ਜਿਹੜੀ ਲਿਆਂਦੀ ਸੀਗੀ ਕੀਲੀ ਬਣਾ ਕੇ, ਇਹ ਨਾ ਜਿਵੇਂ ਵੱਡਾ ਗੇਟ ਲੱਕੜ ਵਾਲਾ, ਤਾਂ ਹੁਣ ਮੀਂਹ ਪੈਣ 'ਤੇ ਲੱਕੜ ਜਿਵੇਂ ਕਿ ਭਾਰੀ ਹੋ ਜਾਂਦੀ ਤਾਂ ਭਾਰਾ ਜਿਹਾ ਹੋ ਗਿਆ ਸੀਗਾ। ਤੇ ਇੱਥੇ ਸਾਨੂੰ ਕੀਲੀ ਦੇ ਵਿੱਚ ਲਾਉਣਾ ਪੈਂਦਾ ਸੀਗਾ ਰੋੜਾ ਤਾਂ ਕਿ ਗੇਟ ਗਾਂਹ ਨਾ ਆਵੇ। ਤੇ ਆਹ ਡੈਡੀ ਜੀ ਕੁਛ ਵੈਲਡਿੰਗ ਕਰਵਾ ਕੇ ਲਿਆਏ ਸੀ, ਇਹਦੇ ਨਾਲ ਸਪੋਰਟ ਜਿਹੀ ਦੇਤੀ, ਇਸ ਨਾਲ ਜਿਹੜਾ ਕਿ ਇਹ ਕੀਲੀ ਵਧੀਆ ਟਿਕੀ ਰਹੂਗੀ।
ਲਓ ਜੀ, ਇੱਧਰ ਹੁਣ ਲੱਗੇ ਸੀਗੇ ਕੱਦੂਆਂ ਦੀ ਵੇਲ ਨੂੰ ਧੂਪ ਦੇਣ ਵਾਸਤੇ, ਕਿਉਂਕਿ ਅਗਰ ਆਪਾਂ ਧੂਫ ਨਹੀਂ ਦਿੰਦੇ ਨਾ ਤਾਂ ਫੁੱਲ ਝੜਨ ਲੱਗ ਜਾਂਦੇ ਆ ਤੇ ਫਲ ਨਹੀਂ ਲੱਗਦਾ ਨਾ। ਤੇ ਇਸ ਕਰਕੇ ਪਾ ਲਏ ਇੱਧਰ ਪਾਥੀ ਪਾ ਲਈ ਆ। ਹੁਣ ਇਸ ਤੇ ਪਾਉਂਦੇ ਆ ਸਰ੍ਹੋਂ ਦਾ ਤੇਲ। ਪਾਥੀਆਂ ਧੁਖਦੀਆਂ, ਕਿਉਂਕਿ ਅਸੀਂ ਹਰ ਸਾਲ ਦਿੰਨੇ ਆ ਨਾ ਇਸ ਦੀ ਧੂਣੀ। ਇਸ ਤੋਂ ਇਲਾਵਾ ਆਪਾਂ ਸਰ੍ਹੋਂ ਦੀ ਖਲ ਜਿਹੜੀ ਭੇਂ ਕੇ ਉਹਦਾ ਪਾਣੀ ਵੀ ਪਾ ਸਕਦੇ ਆ, ਉਹ ਵੀ ਬਹੁਤ ਵਧੀਆ ਆ। ਤੇ ਹੁਣ ਇਸ ਤੇ ਪਾ ਦਿੰਨੇ ਆ ਹਿੰਗ। ਕੀੜੇ ਕਿਵੇਂ ਚੜੇ ਫਿਰਦੇ ਆ ਨਾ, ਮੀਂਹ ਪੈ ਕੇ ਹਟਿਆ ਕਰਕੇ ਨਾ ਕੀੜੇ ਚੜੇ ਫਿਰਦੇ ਆ। ਕੱਲ੍ਹ ਇੱਧਰੋਂ ਕੁਛ ਘਾਹ ਘੂ ਕੱਢਿਆ ਸੀਗਾ ਤੇ ਹਿੰਗ ਪਾਤੀ ਆ। ਹੁਣ ਇਹਨੂੰ ਮਤਲਬ ਥੋੜ੍ਹੇ ਦਿਨਾਂ ਬਾਅਦ ਇੱਕ ਅੱਧੀ ਵਾਰੀ ਹੋਰ ਕਰ ਦਾਂਗੇ, ਫਿਰ ਵਧੀਆ ਬਹੁਤ ਕੱਦੂ ਲੈਂਦੇ ਆ। ਹੁਣ ਦੇਖੋ ਕਿਵੇਂ ਫੈਲਣੀਆਂ ਸ਼ੁਰੂ ਹੋ ਗਈਆਂ। ਉਹ ਸਾਰਾ ਇੱਧਰ ਸਹਾਰਾ ਦੇਣਾ ਪਊਗਾ, ਸਾਰਾ ਉੱਧਰ ਪਾਵਿਆਂ ਦੇ ਨਾਲ ਚੜਾ ਦਾਂਗੇ, ਫਿਰ ਵਧੀਆ ਫੈਲ ਜੂਗੀ, ਇਹਨੂੰ ਆਸਰਾ ਜਿਹਾ ਮਿਲ ਜਾਂਦਾ ਨਾ। ਹਜੇ ਥੋੜ੍ਹਾ ਬਹੁਤਾ ਘਾਹ ਰਹਿ ਗਿਆ ਸੀਗਾ ਵਿੱਚ, ਸੰਘਣੀ ਜ਼ਿਆਦਾ ਆ ਕੁਛ ਤਾਂ, ਕੁਛ ਕੀੜੇ ਬੜੇ ਚੜੇ ਹੋਏ ਆ। ਅੱਜ ਕੀੜੇ ਵੀ ਭੱਜਣਗੇ ਧੂਫ ਦੇ ਨਾਲ।
ਵਾ ਵੱਲ ਇੱਕ ਨਹੀਂ ਨਾ, ਵੱਲ ਤਿੰਨ ਚਾਰ ਆ।
ਹਾਂਜੀ, ਤਿੰਨ ਚਾਰ ਆ ਨਾ ਸਾਰੀਆਂ। ਇਹ ਮੀਂਹ ਪੈਣ ਤੇ ਉੱਗੀਆਂ, ਪਹਿਲਾਂ ਇਹ ਵੀ ਨਹੀਂ ਉੱਗੀਆਂ, ਕਿਦੋਂ ਦੀਆਂ ਲਾ ਰੱਖੀਆਂ।
ਲੈ ਆਹ ਲਓ ਤੋਰੀ।
ਭਿੰਡੀ, ਭਿੰਡੀ ਜਾਨੀ
ਭਿੰਡੀ ਕਿਹੜਾ ਬੰਨਿਆ ਉਹਨਾਂ ਨੇ।
ਗਮਲਾ ਵੀ ਕੱਢਣਾ ਪਊਗਾ, ਵਿੱਚ ਹੀ ਆ ਜਾਊਗਾ। ਗਰੋ ਬੈਗ, ਇਹ ਦੇਖੋ ਗਰੇ ਆਹ ਵਾਲੇ ਗਰੋ ਬੈਗ ਹੈ ਨਾ, ਅਸੀਂ ਐਮਾਜ਼ੋਨ ਤੋਂ ਮੰਗਵਾਏ ਸੀਗੇ ਇਹ ਵਾਲੇ ਤੇ ਆਹ ਵਾਲੇ ਵੀ ਕਾਫੀ ਸਾਰੇ। ਇੱਧਰ ਤੁਸੀਂ ਦੇਖਦੇ ਰਹਿੰਦੇ ਗਾਰਡਨ 'ਚ ਹਨਾ, ਫੁੱਲ ਵਗੈਰਾ ਲੱਗੇ। ਇੱਧਰੋਂ ਆਪਾਂ ਕੁਛ ਸਾਫ ਸਫਾਈ ਕੀਤੀ, ਉਹ ਰਹਿ ਗਿਆ ਉੱਧਰ ਘਾਹ ਪੱਟਣ ਵਾਲਾ, ਉਹ ਵੀ ਪੱਟ ਕੇ ਪਾਉਣਗੇ।
ਆਹ ਲੈ ਜੀ ਕੱਪ ਇੱਕ ਭਿੰਡੀ।
ਹਾਂਜੀ, ਲੈ ਜਾਨੀ।
ਮੈਂ ਜਾਂਦੀ ਪੱਠੇ ਬੰਨਿਆ, ਬੱਚੇ ਕੱਟੇ ਤੇ ਫਿਰ ਨਹਾਉਂਦੀ।
ਪਾਲਕ ਲੱਗੀ ਆ, ਪਕੌੜੇ ਬਣਾਈ ਨਹੀਂ ਹੁੰਦੇ, ਬਸ ਬਣਾਵਾਂਗੇ, ਟਾਈਮ ਲੱਗਿਆ ਤਾਂ।
ਪਿੰਡੇ ਨੂੰ। ਹਾਂ।
ਇਹ ਵਾਲੇ ਬੂਟੇ ਦੇਖੋ, ਇੱਧਰ ਗਾਰਡਨ ਤੋਂ ਬਾਹਰ ਆ ਕੇ ਉੱਗ ਗਏ। ਕੱਚੀ ਜਗ੍ਹਾ ਸੀਗੀ ਨਾ ਇੱਥੇ, ਇੱਥੇ ਉੱਗ ਗਏ ਆ ਕੇ। ਤੇ ਕਿਵੇਂ ਕੀੜੇ ਚੜੇ ਫਿਰਦੇ ਭਿੰਡੀਆਂ ਦੇ ਬੂਟਿਆਂ ਨੂੰ ਵੀ ਸਾਰਿਆਂ ਨੂੰ।
ਲਓ ਜੀ, ਆਹ ਦੇਖੋ ਕਿੰਨੇ ਸੋਹਣੇ ਫੁੱਲ ਖਿੜੇ ਤੇ ਰਾਤ ਨੂੰ ਨਾ ਇੰਨੇ ਸੋਹਣੇ ਚਮਕਦੇ ਆ, ਬਹੁਤ ਵਧੀਆ ਲੱਗਦੇ ਆ ਜੀ। ਤੇ ਇਧਰ ਮੌਸਮ ਫਿਰ ਬੱਦਲਾਂ ਵਾਲਾ ਹੋ ਗਿਆ। ਤੇ ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ the and ਕਰ ਰਹੇ ਹਾਂ। ਟਾਈਮ ਹੋ ਗਿਆ ਤਿੰਨ ਵਜੇ ਦਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।